Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਸਵਾਗਤ ਹੈ ਤੁਹਾਡਾ ਚੌਦਵੇਂ ਬਲੌਗ 'ਚ।
ਨਗਰ ਕੀਰਤਨ ਪਿੰਡ ਜਖਵਾਲੀ
ਉਹ ਜੀ ਅੱਜ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਮੈਂ ਟਾਈਮ ਨਾਲ ਆ ਗਿਆ।
ਚਾ ਸਾਨੂੰ
ਚੌਥਾ ਫੋਨ ਆ ਗਿਆ ਜੀ ਉਹਨਾਂ ਦਾ, ਪ੍ਰੋਗਰਾਮ ਵਾਲਾ ਦਾ।
ਹੈ। ਉਹ ਫੋਨ ਕਰੀ ਜਾਂਦੇ ਨੇ, ਅ- ਅਗਲੇ ਲੋਕੇਸ਼ਨਾਂ ਭੇਜਣ ਨੂੰ ਤਿਆਰ ਨੇ ਸਾਡੇ।
ਸਾਡੇ ਵਾਲੇ ਕਿਤੇ ਨਹੀਂ ਬੌੜਦੇ ਪਏ। ਆ ਲਿਆ ਲੋਕੇਸ਼ਨ ਵੀ ਆ ਗਈ ਸਾਨੂੰ, ਹੁਣ ਦੇਖ ਲਓ।
ਹਾਂ, ਲੋਕੇਸ਼ਨਾਂ ਪਹੁੰਚ ਗਈਆਂ ਪਰ ਸਾਡੇ ਬੰਦੇ ਨਹੀਂ ਪਹੁੰਚੇ, ਦੱਸੋ।
ਆਉਂਦੀ ਇਹਨਾਂ ਨੇ ਢੋਲੀ ਪਿੱਛੇ ਗਾ ਬਸ।
ਹਾਂ ਜੀ,
ਅੱਠ ਵਜੇ ਦਾ।
ਮੈਂ ਤਾਂ ਬਈ ਤਿਆਰੀ ਤਾਂ
ਤੁਸੀਂ ਤੁਸੀਂ ਕੀ
ਆ ਮੇਰੇ ਜਾਂਦੇ ਨੂੰ ਇਹਨੇ ਕਮਰ ਕੱਸਾ ਲਾਇਆ, ਝੂਠ ਬੋਲਦਾ।
ਇਹ
ਮੇਰੇ ਜਾਂਦੇ ਨੂੰ ਨਹਾਉਣ ਲੱਗਿਆ ਹੋਇਆ ਸੀ।
ਦੋ ਢੋਲੀ ਹੋਣੀ ਚਾਹੀਦੀ ਹੈ ਇੱਥੇ ਫਿਰ।
ਉਹ ਮੈਂ ਉਹ ਮੈਂ ਉਹੀ ਕਹਿ ਰਿਹਾ,
ਬਾਅਦ ਚ ਮੈਨੂੰ ਦੋ ਢੋਲਾਂ ਹੀ ਸੁਣਨੀ ਚਾਹੀਦੀ ਹੈ ਜਦੋਂ ਗੇਮ ਲਾਵਾਂ।
ਕਾਲ।
ਉਹ ਦੋ ਮੈਂ ਨਾਲ ਕਰ।
ਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਹਜੇ ਵੀ ਕਹਿੰਦੇ ਨੇ ਸਾਨੂੰ ਭੁੱਖ ਲੱਗੀ ਵੀ ਆ, ਹੋਰ ਖਾਣੇ ਹਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਚੜ੍ਹਦੀ ਕਲਾ ਚੋਂ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਚੌਦਵੇਂ ਬਲੌਗ 'ਚ। ਤੇ ਅੱਜ ਅ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਆ, ਉਹਦੇ ਸੰਬੰਧ 'ਚ ਅੱਜ ਨਗਰ ਕੀਰਤਨ ਹੈ ਪਿੰਡ ਜਖਵਾਲੀ। ਉੱਥੇ ਨੌਵੇਂ ਪਾਤਸ਼ਾਹ ਜੀ ਦਾ ਸਥਾਨ ਹੈ। ਤੇ ਆਪਾਂ ਸਵੇਰੇ ਸਵੇਰੇ ਤਿਆਰ ਹੋ ਕੇ ਮਾਰਤਾ ਹੀ ਚਾਲਾ, ਸਰਹੰਦ ਪਹੁੰਚ ਚੁੱਕੇ ਹਾਂ। ਤੇ ਉਹ ਸਾਡੇ ਦੋ ਸ਼ੈਂਟੀ ਭਾਜੀ ਉਹਨੀ ਆ ਗਏ ਨੇ, ਜਿਹੜੇ ਹਮੇਸ਼ਾ ਲੇਟ ਹੁੰਦੇ ਨੇ, ਅੱਜ ਉਹ ਪਹਿਲਾਂ ਆ ਗਏ। ਤੇ ਬਾਕੀ ਟੀਮ ਵੀ ਬਸ ਰਸਤੇ 'ਚ ਪਹੁੰਚਣੇ ਵਾਲੀ ਆ। ਤੇ ਹੁਣ ਆਪਾਂ ਜਾ ਰਹੇ ਹਾਂ ਜਖਵਾਲੀ ਨੂੰ, ਫਿਰ ਉੱਥੇ ਜਾ ਕੇ ਕਰਦੇ ਹਾਂ ਦਰਸ਼ਨ। ਅੱਜ ਆਪਾਂ ਨਗਰ ਕੀਰਤਨ ਦੇ ਵਿੱਚ ਗੱਤਕਾ ਖੇਡਣਾ ਆ ਤੇ ਦੇਖਦੇ ਹਾਂ ਮਹਾਰਾਜ ਸੇਵਾ ਲੈਂਦੇ ਨੇ। ਪ੍ਰੋਗਰਾਮ ਬਾਰੇ ਕੀ ਵਿਚਾਰ ਨੇ ਜੀ?
ਦੇਖੋ ਜੀ, ਅੱਜ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਮੈਂ ਟਾਈਮ ਨਾਲ ਆ ਗਿਆ, ਠੀਕ ਹੈ ਜੀ।
ਇਹ ਗੱਲ ਤਾਂ ਮੰਨਣ ਵਾਲੀ ਆ ਨਾ।
ਪਰ ਅੱਜ ਮੇਰੇ ਨਾਲ ਦੀ ਨਹੀਂ ਆਈ, ਇਹ ਗੱਦਾਰੀ ਕਰਦੇ ਨੇ ਜੀ। ਇਹ ਇਹ ਖੜਨੇ ਵਾਲੇ ਬੰਦਿਆਂ 'ਚ ਨਹੀਂ ਹੈਗੇ। ਮੈਂ ਤੇ ਮੇਰਾ ਯਾਰ ਕੱਦੇ ਖੜੇ ਆ ਅਸੀਂ, ਪੁੱਛ ਲਓ ਜੀ ਨੂੰ।
ਤਾਂ ਤਾਂ ਹੀ ਤਾਂ ਕਹਿੰਦੇ ਟੀਮ ਤਰੱਕੀਆਂ ਨਹੀਂ ਕਰਦੀ ਹੈਗੀ, ਟਾਈਮ ਦੇ ਕੇ ਨਹੀਂ ਆਉਂਦੇ ਹੈਗੇ।
ਹਾਂ, ਉਹੀ ਕਰੇ ਫੜ ਲਓ ਪ੍ਰੋਗਰਾਮ, ਫੜ ਲਓ ਪ੍ਰੋਗਰਾਮ, ਉੱਠਦੇ ਤਾਂ ਹੈ ਨਹੀਂ ਮੇਰੇ।
ਨਹੀਂ ਨਹੀਂ ਨਹੀਂ।
ਪੀਂਗ ਲਾ ਲਿਓ, ਠੀਕ ਹੈ। ਤੇ
ਤੇ ਲਓ ਜੀ, ਕਹਿੰਦੇ ਫੇਰ ਉਹੀ ਗੱਲਾਂ ਹੋ ਗਈਆਂ ਜੀ। ਪ੍ਰੋਗਰਾਮ ਵਾਲੇ ਫੋਨ ਆਈ ਜਾਂਦੇ ਨੇ,
ਸਾਨੂੰ ਚਾ ਸਾਨੂੰ ਚੌਥਾ ਫੋਨ ਆ ਗਿਆ ਜੀ ਉਹਨਾਂ ਦਾ, ਪ੍ਰੋਗਰਾਮ ਵਾਲਾ ਦਾ।
ਹੈਂ ਉਹ ਫੋਨ ਕਰੀ ਜਾਂਦੇ ਨੇ, ਅ- ਅਗਲੇ ਲੋਕੇਸ਼ਨਾਂ ਭੇਜਣ ਨੂੰ ਤਿਆਰ ਨੇ ਸਾਡੇ।
ਸਾਡੇ ਵਾਲੇ ਕਿਤੇ ਨਹੀਂ ਬੌੜਦੇ ਪਏ। ਆ ਲਿਆ ਲੋਕੇਸ਼ਨ ਵੀ ਆ ਗਈ ਸਾਨੂੰ, ਹੁਣ ਦੇਖ ਲਓ।
ਹਾਂ, ਲੋਕੇਸ਼ਨਾਂ ਪਹੁੰਚ ਗਈਆਂ ਪਰ ਸਾਡੇ ਬੰਦੇ ਨਹੀਂ ਪਹੁੰਚੇ, ਦੱਸੋ ਅਸੀਂ ਕੀ ਕਰੀਏ?
ਸਾਡੇ ਬੰਦੇ ਨਹੀਂ ਪਹੁੰਚੇ, ਅੱਜ ਨਹੀਂ ਪਹੁੰਚਦੇ ਜੀ ਅਸੀਂ।
ਠੀਕ ਆ, ਅਸੀਂ
ਅੱਜ ਜਦ ਦੋ ਮਿੰਟ ਨੇ ਮੁੱਕ ਲੰਘੇ ਨਾ, ਫੇਰ ਅਸੀਂ ਜਾਵਾਂਗੇ, ਕਹਿਣਾ ਬਾਬਾ ਜੀ ਆ ਗਏ ਅਸੀਂ।
ਅਸੀਂ ਅਸੀਂ ਕਿਹਦੇ ਸਿਰ ਤੇ ਉਹ ਕਹਿ ਦਈਏ ਵੀ ਹਾਂ ਜੀ ਇਹ ਸਾਡੀ ਟੀਮ ਆ, ਜਾਂ ਦੇਖ ਲਓ ਆਹ ਲੱਛਣ ਨੇ, ਹਜੇ ਤੱਕ ਨਹੀਂ ਆਏ ਹੈਗੇ। ਸਾਨੂੰ ਅੱਧਾ ਘੰਟਾ ਆ ਪੌਣਾ ਘੰਟਾ ਬਾਈ ਨੂੰ ਖੜੇ ਨੂੰ ਹੋ ਗਿਆ।
ਹਾਂ,
ਮੈਨੂੰ ਹੈਰਾਨੀ ਹੋ ਜਾਂਦੀ ਵੀ ਇਹ ਸਾਜਰੇ ਕਿਵੇਂ ਆ ਗਿਆ ਅੱਜ, ਮੈਨੂੰ ਤਾਂ ਵਿਸ਼ਵਾਸ ਨਹੀਂ ਹੋ ਰਿਹਾ ਹਜੇ ਵੀ ਮੈਂ।
ਨਾਲੇ ਬਾਬਾ ਜੀ, ਨਾਲੇ ਰਾਤ ਅਸੀਂ ਕੰਪੀਟੀਸ਼ਨ ਖੇਡ ਕੇ ਆਏ ਆ, ਫਿਰ ਵੀ ਅਸੀਂ ਟਾਈਮ ਸਿਰ ਖੜ ਕੇ ਦੇ ਲਓ ਆ ਕੇ।
ਹਾਂ, ਬ- ਮੁੰਡਿਆਂ ਨੂੰ ਚਾਰ ਦਿਨ ਹੋ ਗਏ ਲਗਾਤਾਰ ਖੇਡਦਿਆਂ ਨੂੰ, ਇਹ ਪਹਿਲੀ ਵਾਰ ਹੋਇਆ।
ਔਰ
ਇਹ ਵੀ ਇਤਿਹਾਸ ਇਤਿਹਾਸ ਰਚਿਆ ਜਾਊਗਾ, ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਵੀ ਇਹ ਚਾਰ ਦਿਨ, ਅੱਜ ਪੰਜਵਾਂ ਦਿਨ ਹੈ ਇਹਨਾਂ ਦਾ ਲਗਾਤਾਰ, ਕੱਲ ਨੂੰ ਫੇਰ ਜਾਣਾ ਜੀ।
ਇਹ ਇਤਿਹਾਸ 'ਚ ਵੀ ਮੈਂ ਟਾਈਮ ਸਿਰ ਆ ਗਿਆ।
ਹੁਣ ਦੱਸੋ ਕੀ ਕਰੀਏ, ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਨਾ।
ਲਓ ਜੀ,
ਗਾਲਾਂ ਗੂਲਾਂ ਕੱਢ ਕੇ ਇਹਨਾਂ ਨੂੰ ਪ੍ਰੋਗਰਾਮ ਤੇ ਅਸੀਂ ਪਹੁੰਚ ਗਏ, ਫੇਰ ਵੀ ਚਲੋ ਹਜੇ ਦਮਾਲਾ ਮੇਰਾ ਟੇਢਾ ਹੋ ਗਿਆ ਜੀ। ਤੇ ਆਉਂਦੀ ਇਹਨਾਂ ਨੇ ਢੋਲੀ ਪਿੱਛੇ ਘਾਹ ਪਾ ਲਏ।
ਨਹੀਂ ਬਾਬਾ ਜੀ, ਗੱਲ ਸੱਚੀ ਆ ਯਾਰ, ਝੂਠ ਨਹੀਂ ਹੈਗੀ ਇਹ ਚੀਜ਼।
ਇਧਰ ਹੀ ਬਾਬਾ ਜੀ ਦੋ ਸੌ ਰੁਪਏ ਵੱਧਦੇ ਆ, ਮਾਇਆ ਨਾਲ ਥੋੜੀ ਕੁਛ ਹੁੰਦਾ।
ਏਦਾਂ ਯਾਰ ਦੋ ਸੌ ਰੁਪਏ ਦੀ ਤਾਂ ਗੱਲ ਹੀ ਨਹੀਂ ਹੈਗੀ, ਗੱਲ ਤੈਨੂੰ ਗੱਲ ਤੈਨੂੰ ਅੱਗੇ ਤਾਂ ਉਹਦੀ ਆ ਯਾਰ।
ਬਾਪੇ ਠੀਕ ਆ, ਕੋਈ ਨਹੀਂ, ਬਚਨ ਬਚਨ ਸੁਣੀਦਾ ਹੁੰਦਾ, ਮਹਾਰਾਜ ਨੇ ਜੋ ਕਰਾਤਾ।
ਹਾਂ, ਬਚਨ ਮਹਾਰਾਜ ਮਹਾਰਾਜ ਸਾਡੇ ਤੋਂ।
ਪੰਦਰਾਂ ਸੌ ਚ ਮੈਂ ਦੋ ਸਤਾਰਾਂ ਸੌ ਚ ਦੋ ਢੋਲੀ ਲੈ ਆਇਆ, ਇਹ ਤਿੰਨ ਹਜ਼ਾਰ ਚ ਲਿਆਉਂਦੇ ਨੇ।
ਇਹ ਤਾਂ ਦੇਖੋ ਚੜ੍ਹਦੀ ਗੱਲ ਹੀ ਹੈ ਜੀ, ਪਰ ਜਾਉਣਾ ਇੱਕ ਨਹੀਂ ਹੈ ਜੀ।
ਬਾਈ ਗੱਲ ਸੁਣੋ, ਜਦੋਂ ਜਦੋਂ ਆਪਾਂ ਢੋਲ ਇੱਕ ਕਰਿਆ, ਠੀਕ ਹੈ, ਇਹ ਫਿਰ ਦੋ ਵਾਲਾ ਕੋਈ ਇਸ਼ੂ ਹੋਈ ਨਹੀਂ ਹੈਗਾ।
ਇੱਧਰ ਹੋ ਕੇ ਗੱਲ ਕਰ ਮੇਰੇ ਨਾਲ, ਉੱਧਰ ਕਿਆ ਦੇਖਦਾ।
ਯਾਰ ਭੈਣ ਚ- ਦੇਖ ਬਾਈ ਗੱਲ ਸੁਣ ਯਾਰ, ਤੁਸੀਂ ਸਾਰੇ ਸਮਝਦਾਰ ਆ, ਕਮੈਂਟ 'ਚ ਜ਼ਰੂਰ ਦੱਸਿਓ। ਆਪਾਂ ਪੰਦਰਾਂ ਸੌ ਦੀ ਇੱਕ ਢੋਲੀ ਕਰ ਲਿਆ, ਉਹ ਢੋਲੀ ਦੀ ਜ਼ਿੰਮੇਵਾਰੀ ਹੈ, ਜੇ ਅੱਧ 'ਚ ਜਾਣਾ ਤਾਂ ਢੋਲੀ ਆਪਣਾ ਭੇਜੇ ਨਾਲ। ਸਾਡਾ ਤਾਂ ਪ੍ਰੋਗਰਾਮ ਪੂਰਾ ਹੈ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਮੈਂ ਮੈਂ ਦੱਸਦਾ ਜਿਹੜਾ
ਨਹੀਂ, ਸਾਡਾ ਤਾਂ ਪ੍ਰੋਗਰਾਮ ਪੂਰਾ ਹੋਣਾ, ਸਾਡਾ ਤਾਂ ਕੋਈ ਚੱਕਰ ਹੀ ਨਹੀਂ
ਖੜ ਜਾਓ, ਖੜ ਜਾਓ ਜੀ, ਖੜ ਜਾਓ। ਹਾਂ
ਇਹ ਢੋਲੀ ਤਾਂ ਆਪਾਂ ਬੁੱਕ ਹੀ ਨਹੀਂ ਕਰਿਆ, ਬੁੱਕ ਕਰਿਆ ਤਾਂ ਦੂਸਰਾ।
ਯਾਰ। ਭਾਵੇਂ ਬੁੱਕ ਕਰਿਆ ਭਾਵੇਂ ਨਾ ਕਰਿਆ ਹੋਵੇ, ਜੇ ਬੰਦਾ ਆਇਆ, ਬੰਦੇ ਨੂੰ ਅਸੀਂ ਪੰਦਰਾਂ ਸੌ ਦਿਹਾੜੀ ਤੇ ਬੁਲਾਇਆਗਾ, ਠੀਕ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ ਹੋਰ ਬੰਦਾ ਛੱਡਣ ਦੀ, ਜੇ ਉਹਨੂੰ ਕਾਹਲੀ ਆ।
ਹਾਂ ਹਾਂ
ਓ ਹੈਲੋ, ਇੱਕ
ਯਾਰ ਕੱਟ ਦੀ ਤਾਂ
ਨਹੀਂ ਬਾਈ, ਪੈਸੇ ਵਾਲੀ ਗੱਲ ਨਹੀਂ।
ਮਿੰਟ, ਇੱਕ ਮਿੰਟ, ਇੱਕ ਮਿੰਟ। ਪਹਿਲਾਂ ਮੈਨੂੰ ਐਂ ਦੱਸੋ, ਜਿਹੜਾ ਤੁਹਾਨੂੰ ਟਾਈਮ ਦਿੰਦਾ ਉਹ ਤੁਸੀਂ ਉਹ ਟਾਈਮ ਤੇ ਕਿਉਂ ਨਹੀਂ ਆਉਂਦੇ?
ਉਹ ਮੈਂ ਸਮਝ ਗਿਆ। ਮੈਂ ਤਾਂ ਤਿਆਰ ਦਾ ਸੈਂਟੀ ਦਾ ਕਿਆ ਕਹਿੰਦੇ ਆ, ਜਸਕਰਨ ਨੇ ਤਿਆਰ।
ਸੈਂਟੀ ਵੀਰੇ ਸਾਰਿਆਂ ਤੋਂ ਪਹਿਲਾਂ ਪਹੁੰਚ ਗਿਆ, ਅੱਜ ਨੰਬਰ ਲੈ ਗਿਆ।
ਮੈਂ ਵੀਰੇ ਤਿਆਰ ਬਰ ਤਿਆਰ ਸੀਗਾ ਕੱਦਾ ਸਵੇਰ ਦਾ ਅੱਠ ਵਜੇ ਦਾ।
ਹਾਂ ਜੀ, ਤੁਸੀਂ ਤੁਸੀਂ ਕੀ
ਮੈਂ ਤਾਂ ਬਈ ਤਿਆਰੀ ਤਾਂ ਰਿਹਾ
ਐ ਮੇਰੇ ਜਾਂਦੇ ਨੂੰ ਇਹਨੇ ਕਮਰ ਕੱਸਾ ਲਾਇਆ, ਝੂਠ ਬੋਲਦਾ। ਮੇਰੇ ਜਾਂਦੇ ਨੂੰ ਉਹ ਨਹਾਉਣ ਲੱਗਿਆ ਹੋਇਆ ਸੀ।
ਨਹੀਂ, ਤੁਸੀਂ ਐਂ ਦੱਸੋ ਤੁਸੀਂ ਅੱਜ ਇੰਨੀ ਸਾਜਰੇ ਕਿਵੇਂ ਆ ਗਏ, ਕਿਵੇਂ ਹੋ ਗਿਆ ਅਜੂਬਾ
ਇਹ ਤਾਂ ਸਿੱਧੇ ਹੀ ਹੋਲੇ ਤੇ ਪਿੰਡ ਨੂੰ।
ਅਸੀਂ ਬਸ ਉੱਠ ਗਏ ਸੀ,
ਨਾ?
ਆ ਕੇ ਵੀ ਕੀ ਫਾਇਦਾ ਹੋਇਆ
ਇੱਕ ਚੀਜ਼ ਹੋਰ ਹੈ, ਮੈਨੂੰ ਐਂ ਦੱਸੋ, ਜਾਂ ਤੁਹਾਨੂੰ ਪਤਾ ਵੀ ਸਾਡੇ ਨਾਲ ਵਾਲੇ ਲੱਭ ਨਹੀਂ ਰਹੇ, ਬੰਦੇ ਨੂੰ ਫੋਨ ਫਾਨ ਕਰ ਲੈਣਾ ਚਾਹੀਦਾ। ਫੱਗਣ ਮਾਜਰੇ ਤੁਸੀਂ ਕੀ ਕਰਦੇ ਫਿਰਦੇ ਹੋ? ਪ੍ਰੋਗਰਾਮ ਥੋੜਾ ਜਿਹਾ ਜਕਵਾਲੀ ਆ
ਸਾਨੂੰ ਲੱਗਿਆ ਤੁਸੀਂ ਅੱਗੇ ਹੋ ਜੀ।
ਪਿੱਛੇ ਇਹਨਾਂ ਤੋਂ ਹੈਗੇ, ਇਹਨਾਂ ਨੂੰ ਅੱਗੇ ਲੱਗੇ। ਵਾਹ ਜੀ ਵਾਹ।
ਹਾਂ ਜੀ ਹਾਂ।
ਇਹ ਜਿਹੇ ਦੇਖੋ ਜੀ, ਟੀਮ ਵਾਲੇ ਸਾਰਿਆਂ ਨੂੰ ਮਿਲਣ, ਜਿਹੜੇ ਸ਼ਾਸਤਰ ਲੈ ਕੇ ਅੱਗੇ ਫਿਰਦੇ ਨੇ, ਅਸੀਂ ਇੱਥੇ ਫਿਰਦੇ ਹਾਂ ਗੁਰਦੁਆਰੇ। ਸਰ ਤੁਸੀਂ ਇਹਨਾਂ ਬਾਰੇ ਦੋ ਸ਼ਬਦ।
ਯਾਰ? ਬਾਈ ਮੈਂ ਕਹਿਣਾ ਹੀ ਨਹੀਂ ਆਉਂਦਾ। ਆ ਇਹਨੂੰ ਦੇਖ ਲਓ, ਇੱਕ ਉਹ ਅੰਦਰ ਗਿਆ ਢੋਲੀ ਕਰਕੇ ਗਿਆ ਸਤਾਰਾਂ ਸੌ ਚ ਦੋ। ਮੈਂ ਹੈਰਾਨ ਆ ਯਾਰ ਵੀ ਦੋ ਢੋਲੀ ਕੀ ਕਰਨੇ ਆ, ਉਹਦੇ ਢੋਲੀ ਦੀ ਜ਼ਿੰਮੇਵਾਰੀ ਬਣਦੀ ਨਾ।
ਹਾਂ
ਹੁਣ ਮੇਰੀ ਇਹੀ ਗੱਲ ਤੇ ਬਹਿਸ ਹੋਈ ਜਾਣੀ, ਮੇਰਾ ਦਿਮਾਗ ਖਰਾਬ ਹੋਈ ਜਾਣਾ, ਠੀਕ ਹੈ।
ਚਲੋ ਕੋਈ ਨੀ। ਮੇਰੀ ਮੇਰੀ ਦੇਖੋ ਬਾਬਾ ਜੀ, ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ ਜੀ।
ਜੇ ਢੋਲੀ ਦੋ ਆ ਗਏ ਮੇਰੀ ਗੱਲ ਸੁਣ, ਪ੍ਰੋਗਰਾਮ ਤਾਂ ਲੱਗ ਗਿਆ।
ਪ੍ਰੋਗਰਾਮ ਲਾ ਲਓ ਜੀ, ਦੇਖੋ ਜੀ ਜੋ ਹੋ ਗਿਆ ਠੀਕ ਆ ਜੀ, ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਤੁਸੀਂ ਵੀ ਇੰਨਾ ਧੱਕਾ ਨਾ ਕਰੋ ਜੀ ਗਰੀਬਾਂ
ਨਹੀਂ ਉਹ ਧੱਕਾ ਨਹੀਂ,
ਹਾਂ
ਨਾਲ।
ਮੈਂ ਧੱਕਾ ਨਹੀਂ ਕਰਦਾ, ਪ੍ਰੋਗਰਾਮ ਦੀ ਗੱਲ ਨਹੀਂ ਆ। ਹੁਣ ਜਿਹੜਾ ਇਹ ਢੋਲੀ ਆ ਇਹ ਸਾਰੀ ਦਿਹਾੜੀ ਵਜਾਊਗਾ, ਇਹਨੂੰ ਪੰਦਰਾਂ ਸੌ ਰੁਪਏ ਦਿਹਾੜੀ ਮਿਲੂਗੀ, that's it.
ਹਾਂ,
ਹਾਂ
ਠੀਕ ਹੈ, ਜੇ ਦੋ ਢੋਲੀ ਹੋਣਗੇ ਆਪਾਂ ਸਤਾਰਾਂ ਸੌ।
ਆਹ ਕਰੀ ਦੇਖ, ਮੈਂ ਸਹਿਮਤ ਹਾਂ।
ਦੋ ਢੋਲੀ ਹੋਣੀ ਚਾਹੀਦੀ ਹੈ ਇੱਥੇ ਫਿਰ।
ਉਹ ਮਿਲ ਉਹ ਮੈਂ ਉਹੀ ਕਹਿ ਰਿਹਾ,
ਬਾਅਦ ਚ ਮੈਨੂੰ ਦੋ ਢੋਲਾਂ ਹੀ ਸੁਣਨੀ ਚਾਹੀਦੀ ਹੈ ਜਦੋਂ ਗੇਮ ਲਾਵਾਂ।
ਅਕਾਲ
ਉਹ ਦੋ ਉਵੇਂ ਨਹੀਂ, ਇਹਨੇ ਅੱਧ ਨੂੰ ਚੱਲ ਜਾਣਾ, ਉਹ ਇੱਥੇ ਚ ਵਜਾਊਗਾ।
ਆ ਲੈ ਫੇਰ ਆ ਗਿਆ ਉਸੀ ਗੱਲ ਬਾਈ,
ਗੱਲ ਤਾਂ ਇੱਕ ਢੋਲੀ ਹੈ ਨਾ।
ਇਹ ਮੈਂ ਇਹ ਕਹਿੰਦਾ ਵੀ ਇੱਕੋ ਢੋਲ ਇੱਕੋ ਵੱਜੂਗਾ ਤਾਂ ਇੰਨੇ ਮਿਲਣੇ ਆ,
ਗੱਲ ਤਾਂ ਇੱਕ ਢੋਲੀ ਦੀ ਆ ਫਿਰ।
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇਹ ਦੋਵੇਂ ਫੁੱਦੂ ਨੇ, ਇਹਨਾਂ ਦੀ ਗੱਲਾਂ ਤੁਸੀਂ
ਜੇ ਦੋ ਵੱਜਣਗੇ ਤਾਂ ਵੱਧ ਮਿਲਣੇ ਆ।
ਹਾਂ
ਧਿਆਨ ਨਾ ਦਿਓ ਜੀ ਤੁਸੀਂ।
ਓਏ ਉਵੇਂ ਮੈਂ ਸਮਝਾਤਾ ਨੀ, ਮੈਂ ਕਿਹਾ ਇਹ ਕਹਿੰਦਾ ਵੀ ਇੱਕ ਢੋਲ ਵੱਜੂਗਾ ਤਾਂ ਪੰਦਰਾਂ ਸੌ ਮਿਲਣਗੇ, ਦੋ ਵੱਜਣਗੇ ਤਾਂ ਸਤਾਰਾਂ ਸੌ ਮਿਲੂਗਾ।
ਹਾਂ ਹਾਂ ਠੀਕ ਆ,
ਇਹ ਐਂ ਕਹਿੰਦਾ
ਹਾਂ, ਬੰਦਾ ਨਹੀਂ ਬਦਲਣਾ ਚਾਹੀਦਾ ਫਿਰ।
ਉਹ ਬਦਲ ਜਾਵੇ ਯਾਰ ਚਾਹੇ
ਮੇਰੀ ਗੱਲ ਸੁਣ, ਇਹ ਪਤਾ ਕੀ ਕਹਿੰਦਾ, ਇਹ ਕਹਿੰਦਾ
ਯਾਰ ਤੂੰ ਸਾਲਾ ਸਾਲੇ। ਇਹ ਬਾਈ
ਬਾਈ ਮੇਰੀ ਗੱਲ ਸੁਣ, ਬਾਈ ਮੇਰੀ ਗੱਲ ਸੁਣੋ,
ਇਹਦਾ ਹੀ ਪਾਗਲ ਨਹੀਂ ਤੁਸੀਂ।
ਓਏ ਤੈਨੂੰ ਪਤਾ ਲੱਗ ਜਾਣਾ ਜਦ ਤੇਰੇ ਚਾਪੜੇ ਪੈਣ ਲੱਗ ਗਏ।
ਚੁੱਪ ਚੁੱਪ, ਮੇਰੀ ਗੱਲ ਮਾਂ ਦੀ ਫੁੱਦੀ ਕਿਸੇ ਨੇ ਮਾਰਦਾ ਬਾਈ, ਠੀਕ ਹੈ।
ਓ ਓ ਹੈਲੋ ਹੈਲੋ,
ਤੂੰ ਗਾਲਾਂ ਕੱਢਦਾ ਮਾਂ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਖਾਨ ਹੈ ਉਹਦੇ ਪੱਕਾ।
ਤੇ ਮੇਰੀ ਗੱਲ ਸੁਣ, ਗੁਰੂ ਤੇਗ ਬਹਾਦਰ ਕੋਈ ਨਹੀਂ, ਸਾਡਾ ਬੁੜਾ ਹੀ ਹੈ। ਮੇਰੀ ਗੱਲ ਸੁਣ, ਇਹ ਪਤਾ ਕੀ ਕਹਿ ਰਿਹਾ, ਇਹ ਪਤਾ ਕੀ ਕਹਿ ਰਿਹਾ, ਇਹ ਕਹਿ ਰਿਹਾ ਵੀ ਜਿਹੜਾ ਆਹ ਢੋਲੀ ਹੈ ਨਾ, ਜੇ ਤਾਂ ਇਹ ਸਾਰਾ ਦਿਨ ਲਾਊਗਾ ਫਿਰ ਤੈਨੂੰ ਆਪਾਂ ਪੰਦਰਾਂ ਸੌ ਦੇਣਾ, ਜੇ ਇਹਦਾ ਇਹ ਚਲੇ ਗਿਆ ਕੋਈ ਹੋਰ ਬੰਦਾ ਆਇਆ
ਉਹ ਬਾਈ ਆਹ ਵਲੋਗ ਨਾ ਪਾਈ, ਇਹਨੇ ਮੇਰੀ ਬੇਇੱਜ਼ਤੀ ਕਰਾਉਣੀ।
ਫੇਰ ਵੀ ਪੰਦਰਾਂ ਸੌ ਦੇਣਾ, ਫੇਰ ਵੀ
ਫਿਰ ਪੰਦਰਾਂ ਸੌ ਦੇਣਾ।
ਫਿਰ ਐਂ ਕਹਿ ਰਿਹਾ ਮੈਂ ਵੀ
ਪੰਦਰਾਂ ਸੌ ਹੀ ਦੇਣਾ।
ਇਹ ਕਹਿੰਦਾ ਦੋ ਢੋਲੀ ਬੁਲਾਇਆ ਵੇ।
ਯਾਰ ਦੇਖੋ, ਮਹਾਰਾਜ ਨੇ ਮਾਇਆ ਬਹੁਤ ਦੇ ਦੇਣੀ ਆ, ਘਬਰਾਉਣਾ ਨਹੀਂ ਹੈਗਾ। ਸਤਿ ਸ਼੍ਰੀ ਅਕਾਲ।
ਉਹ ਗੱਲ ਮਾਇਆ ਦੀ ਨਹੀਂ ਬਈ, ਗੱਲ ਮਾਇਆ ਦੀ ਨਹੀਂ, ਗੱਲ ਇਹਦੀ ਸਮਝਾਉਣ ਦੀ ਆ। ਇਹ ਫੁੱਦੂ ਗੱਲਾਂ ਲਾ ਰਿਹਾ।
ਗੱਲ ਪੈਸਿਆਂ ਦੀ ਆ, ਗੱਲ ਮਾਇਆ ਦੀ ਨਹੀਂ ਹੈਗੀ, ਗੱਲ ਪੈਸਿਆਂ ਦੀ ਆ। ਕੱਟ ਦੇ।
ਲੋ ਜੀ, ਨਗਰ ਕੀਰਤਨ ਚੱਲ ਪਿਆ ਤੇ ਅਸੀਂ ਸ਼ੁਰੂ ਹੋ ਗਿਆ, ਨਗਰ ਕੀਰਤਨ ਸ਼ੁਰੂ ਹੋ ਗਿਆ ਜੀ, ਨਗਰ ਕੀਰਤਨ ਸ਼ੁਰੂ ਹੋ ਗਿਆ।
ਚੱਲ ਪਿਆ ਮਤਲਬ ਤੇ ਅਸੀਂ ਗਤਕਾ ਖੇਡ ਨਹੀਂ ਰਹੇ, ਕਿਲੋਮੀਟਰ ਆਏ ਤੁਰੇ ਆਏ।
ਅਸੀਂ ਹਜੇ ਤੁਰੀ ਜਾ ਰਹੇ ਹਾਂ ਜੀ, ਹਜੇ ਸਾਡਾ ਮੂਡ ਨਹੀਂ ਜੀ। ਸਾਡੇ ਪਿਛਲੇ ਬੰਦੇ ਵੀ ਸਾਡਾ ਸਾ- ਸਾਡਾ ਇੱਕ ਪਲੇਅਰ,
ਜਾਨੂੰ ਜਾਨੂੰ ਸਾਡਾ ਖੇਡਣ ਦਾ ਜੀ ਕਰਨਾ, ਜਾਨੂੰ ਸਮਾਪਤੀ ਹੋ ਜਾਣੀ ਆ।
ਹਾਂ ਸਾਡਾ ਆਹ ਪਲੇਅਰ ਵਧੀਆ ਖੇਡਦੇ ਸਾਡਾ ਇੱਕ, ਬਸ ਆਹ ਪਲੇਅਰ ਸਾਡਾ ਵਧੀਆ ਖੇਡਦਾ।
ਬਾਬਾ ਕਹਿੰਦਾ ਖੇਡੋਗੇ ਤਾਂ ਇੱਟਾਂ ਨਾਲ ਖੇਡਣਾ ਕਹਿੰਦਾ।
ਓ ਜੀਓ ਮੋਦੀ।
ਉਹ ਸਾਰਾ ਘੈਂਟ ਖੇਡਦਾ ਉਹ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਉਹਨਾਂ ਵਾਲੀ ਵੀ ਇਕੱਠੀਆਂ ਕਰਦਾ।
ਅੱਠ, ਨੌ, ਦਸ, ਗਿਆਰਾਂ। ਬਾਬਾ ਜੀ ਕੀ ਵਿਚਾਰ ਨੇ? ਅੱਧਾ ਲੰਗਰ ਤੁਸੀਂ ਖਾ ਕੇ ਆ ਗਏ ਉਹਨਾਂ ਦਾ ਨਹੀਂ ਆ, ਇੰਨੀਆਂ ਭਰ ਕੇ ਟੋਕਰੀਆਂ ਖਾ ਕੇ।
ਅੱਠ ਤਾਂ ਇਹ ਖਾ ਗਿਆ ਇਕੱਲਾ ਹੀ, ਅੱਠ ਤਾਂ ਇਹ ਖਾ ਗਿਆ, ਸੱਤ ਇਹ ਖਾ ਗਿਆ, ਮੈਂ ਖਾਧੀਆਂ ਨਹੀਂ ਆ।
ਸਾਰੇ ਬੰਦੇ ਦੇਖ ਲਓ ਕਿੰਨੇ ਸਾਰਿਆਂ ਦੀਆਂ ਨੇ।
ਹਾਂ
ਅੱਧਾ ਲੰਗਰ ਦਾ
ਆ ਨਿੱਕਾ ਜਿਹਾ ਖਾਲਸਾ ਸੱਚ ਬੋਲੂਗਾ। ਖਾਲਸੇ ਦੱਸ, ਮੈਂ ਥੋੜੀ ਖਾਧੀ ਸਾਰੀਆਂ ਨੇ,
ਦੱਸ ਕਿਨੇ ਖਾ ਗਿਆ?
ਅੱਧਾ ਲੰਗਰ ਦਾ ਅਸੀਂ ਖਾ ਗਏ,
ਇਹਨਾਂ ਨੇ ਵੀ ਖਾਧੀਆਂ।
ਅੱਧਾ ਲੰਗਰ ਦਾ ਅਸੀਂ ਖਾ ਗਏ।
ਉਹਨਾਂ ਨੇ ਸਾਨੂੰ ਅੱਗੇ ਭੇਜਤਾ, ਕਹਿੰਦੇ ਤੁਸੀਂ ਅੱਗੇ ਜਾਓ, ਕਹਿੰਦੇ ਤੁਸੀਂ ਜਾਓ।
ਉਹ ਕਹਿੰਦੇ ਤੁਸੀਂ ਜਾਓ ਭਾਈ, ਤੁਹਾਡੇ ਨਹੀਂ ਬਣਿਆ ਇਹ।
ਇੱਕ ਕਹਿੰਦਾ ਅੱਗੇ ਜਾਓ, ਦੂਜਾ ਕਹਿੰਦਾ ਸਾਡੇ ਨਾਲ ਰਹੋ।
ਹਾਂਜੀ ਹਾਂਜੀ।
ਮੈਂ ਸੇਵਾਦਾਰ ਹਾਂ ਇਹਨਾਂ ਦਾ। ਆ ਦੇਖੋ।
ਆ ਦੇਖੋ ਹਜੇ ਵੀ ਕਹਿੰਦੇ ਨੇ ਸਾਨੂੰ ਭੁੱਖ ਲੱਗੀ ਵੀ ਆ, ਹੋਰ ਖਾਣੇ ਹਜੇ।
ਉਹ ਚਲੋ, ਮੈਂ ਤਾਂ ਇੱਕ ਪਲੇਟ ਖਾਈ ਆ, ਝੂਠ ਬੋਲੀ ਜਾਂਦਾ।
ਹੁਣ ਵੀ ਪੰਜ ਸੱਤ ਦਾ ਖਾ ਜਾਂਗੇ,
ਕਿੰਨਾ ਕੀ ਹੈ ਨਾ
ਹੁਣ ਵੀ ਪੰਜ ਸੱਤ ਦਾ ਖਾ ਜਾਂਗੇ।
ਇਹ ਮਸ਼ੀਨਾਂ ਨੇ ਜੀ, ਮਸ਼ੀਨਾਂ ਨੇ।
ਇਹ ਟੋਕੇ ਟੋਕੇ
ਖਾਲਸਾ ਇਹ ਖਾਲਸਾ ਅੱਧੀ ਰਾਤ ਦੇ ਪੱਟ ਦੇ ਦਾ ਪੂਰਾ।
ਅੱਖ ਖੜੀ।
ਹਾਂ, ਬਾਰਾਂ ਵਜੇ ਬਾਰਾਂ
ਬਾਰਾਂ ਵਜੇ ਨਾ ਖੜੀ ਆਏ।
ਖਾ ਕੇ ਢਿੱਡ ਭਰ ਕੇ ਰੋਣ ਲੱਗ ਗਏ ਯਾਰ। ਅੰਬਾਨੀ ਦੇ ਉਹ ਚ ਵੜਦਾ ਬਾਬੇ ਦੇ ਕਿੰਨੀਆਂ ਗੋਲੀਆਂ ਖਰਾਬ ਕਰਤੀਆਂ, ਇੱਕ ਚ ਪਾ ਲੈਂਦੇ। ਇਹਨਾਂ ਨੇ ਸਾਰੇ ਨੇ ਆਹ ਗੋਲੀਆਂ ਖਰਾਬ ਕਰਤੀਆਂ।
ਉਹ ਆਪਾਂ ਥਾਲੀ ਬਣਾ ਲੈਣੀ ਕਿਸੇ ਚ ਪਾ ਦੋ ਯਾਰ, ਨਹੀਂ ਤੁਹਾਨੂੰ ਕੌਲੀਆਂ ਥੁੜ ਜਾਣੀਆਂ ਨੇ।
ਹੋਰ ਇੰਨੇ ਤੁਸੀਂ ਖਾਦੇ ਯਾਰ, ਇੱਕ ਗੋਲੀ ਨਾਲ ਕਿਆ ਬਣਦਾ?
ਅਸਲ 'ਚ ਬਾਟਾ ਰੱਖਿਆ ਕਰੋ ਵੀਰੇ ਉੱਪਰ, ਕਹ ਵੀਰੇ ਇਹਨੂੰ ਨੱਕੋ ਨੱਕ ਭਰ ਦੋ।
ਦੋ ਦੋ ਗੋਲੀਆਂ ਖਾ ਗਏ ਸਾਰੇ।
ਅਸੀਂ ਇਹ ਜੀ ਖਾ ਲਾਂਗੇ, ਤੁਹਾਨੂੰ ਤਾਂ ਵਕਤ ਪਾ ਦਾਂਗੇ ਅਸੀਂ।
ਨਹੀਂ ਦੇਖ ਨਹੀਂ ਦੇਗੀ ਨੂੰ ਲਾ
ਸਾਡੇ ਬਾਅਦ ਲੱਗਾ ਆ ਰੱਖ ਲੈਂਦੇ ਟਾਪਾ।
ਹੋਰ ਉਹ ਨਿਆਣੇ ਜਾਂ ਕਿੱਥੇ ਨੇ ਉਹ ਦੇਖ ਰਹੀ, ਜਿੰਨਾ ਤੋਂ ਜਿੰਨਾ ਤੋਂ ਆਪਾਂ ਮੰਗਵਾਉਂਦੇ ਸੀ ਉਹ ਦੇਖ ਰਹੀ ਪਏ।
ਨਹੀਂ ਜਿਹੜਾ ਮੈਂ ਜਿਹੜਾ ਮੈਂ ਉਹ ਵੀਰੇ ਉਹ ਵੀਰੇ ਇੱਥੇ ਖਾਣ ਆਏ ਤੁਸੀਂ ਯਾਰ, ਖੇਡਣ ਦੀ ਨਾਲ ਤੁਸੀਂ ਰੋਣ ਲੱਗ ਜਾਂਦੇ ਹੋ। ਤੁਹਾਨੂੰ ਮਾੜਾ ਕਹਿ ਲਓ ਗੇਮ ਲਾ ਲਓ, ਤੁਸੀਂ ਰੋਣ ਲੱਗ ਜਾਂਦੇ ਹੋ। ਆਹ ਦੇਖ ਲਓ ਜੀ, ਆਹ।
ਆਹ ਦੇਖ ਲਾ।
ਆਹੀ ਫਿਰ ਜਾਣਾ ਆਹੀ।
ਕਈ ਤਾਂ ਵਿਹਲੇ ਆਏ ਨੇ ਬਸ।
ਆੜੀ ਤੂੰ ਸ਼ਾਮ ਨੂੰ ਮਿਲੀ।
ਸ਼ਾਮ ਨੂੰ ਕਿਉਂ ਨਹੀਂ ਮਿਲਦਾ ਤੂੰ?
ਚੱਲ ਠੀਕ ਆ, ਆਹੀ ਰਹੀ ਫਿਰ ਹੁਣ।
ਕਈ ਤਾਂ ਵਿਹਲੇ ਆਏ ਨੇ, ਇੱਕ ਗੇਮ ਲਾ ਕੇ ਬਸ ਪੱਟੇ ਗਏ, ਕਹਿੰਦੇ ਸਾਡੀ ਤਾਂ ਬਾਰੀ ਬਾਤ ਲੱਗ ਗਈ, ਤਾਂ ਥੱਕ ਗਏ, ਗੜਿੱਲ ਪੈਂਦਾ ਆ ਜਾਂਦੇ।
ਹੋਰ ਹਾਂ ਦੇਖ ਲਓ ਜੀ। ਉਹ ਵੀਰ ਖੇਡ ਖੂਡ ਲਓ ਯਾਰ। ਹੈਲੋ,
ਮੇਰੇ ਬੁੱਲ 'ਤੇ ਡਾਂਗ ਮਾਰੀ, ਮੈਂ ਤਾਂ ਨਹੀਂ ਖੇਡ ਰਿਹਾ ਜੀ।
ਤੁਸੀਂ ਤੁਹਾਡੇ ਕੀ ਮਾਰਿਆ ਜੀ?
ਬਾਬੇ ਮੇਰੇ ਆ ਛਾਤੀ ਤੇ ਮਾਰੀ, ਫਿਰ ਵੀ ਉਹਦਾ ਇੱਕ ਬਾਂਹ ਨਾਲ ਲੜਦਾ ਰਿਹਾ। ਇਹਨੇ ਬੁੱਲ ਵੀ ਇਹਨੇ।
ਤੇ ਸਿੰਘ ਸੂਰਮੀ ਗੱਤਕਾ ਖੇਡ।
ਹਾਂਜੀ ਨਹੀਂ, ਹੁਣ ਤੁਹਾਨੂੰ ਇੱਥੇ ਪ੍ਰਸ਼ਾਦਾ ਮਿਲੇ, ਤੁਹਾਡੀ ਫੀਲਿੰਗ ਕੀ ਕਹਿੰਦੀ ਹੈ ਜੀ?
ਵਿਹਲੇ ਬਾਬਾ ਜੀ, ਬਾਬਾ ਜੀ, ਬਾਬਾ ਜੀ, ਵਿਹਲੇ ਬੰਦੇ ਨੂੰ ਪੁੱਛੋ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੈਨੂੰ ਲੰਗਰ ਮਿਲ ਕੇ?
ਦਿਲ ਗਾਰਡਨ ਗਾਰਡਨ ਹੋ ਗਿਆ।
ਹਾਂਜੀ ਸਰ, ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਸਰ ਇੱਕ ਗੱਲ ਆ ਵੈਸੇ, ਕਈ ਹੰਕਾਰੀ ਬਹੁਤ ਹੁੰਦੇ ਆ ਨਾ ਵੀ ਖੇਡਦੇ ਆ, ਅਸੀਂ ਫਲਾਣਾ ਕਰਦੇ ਆ, ਅਸੀਂ ਲੰਗਰ ਖਾਂਦੇ ਆ, ਕਿਸੇ ਦਾ ਭਲਾ ਕਰਦੇ, ਕਿਸੇ ਦੇ ਕਿਹੜੇ ਦੁੱਖ ਵਿੱਚ ਬਹਿ ਕੇ ਹੈ ਨਾ ਸੇਵਾ ਕੀਤੀ ਹੋਵੇ, ਮੇਰਾ ਆਹ ਸੁੱਖ ਸਹੀ ਹੋ ਜਾਵੇ ਹੈ ਨਾ, ਅਸੀਂ ਲੰਗਰ ਖਾ ਕੇ ਉਹਨਾਂ ਨੂੰ ਸੁੱਖ ਦਿੰਦੇ ਆ। ਇਹਨਾਂ ਨੂੰ ਕੀ ਪਤਾ ਗਰੀਬਾਂ ਨੂੰ ਵਾਲਿਆਂ ਨੂੰ।
ਤੁਸੀਂ ਪਹਿਲਾਂ ਆ ਕੇ ਲੰਗਰ ਛਕ ਲਏ, ਤੁਸੀਂ ਕੀ ਕਹਿਣਾ ਜੀ?
ਮੈਂ ਲੰਗਰ ਨਹੀਂ ਛਕਿਆ, ਮੈਂ ਤਾਂ ਦਰਸ਼ਨ ਕਰਕੇ ਜਲ ਛਕਿਆ ਬਾਬਾ ਜੀ, ਆਪਾਂ ਨੀ ਗੱਫਾ ਛਕਿਆ।
ਅੱਛਾ, ਤੁਸੀਂ ਉੱਥੇ ਖੜੇ ਹੱਥ ਜੋੜਦੇ ਸੀਗੇ, ਕੀ ਹੋ ਗਿਆ ਜੀ?
ਉਹ ਮੈਂ ਤਾਂ ਦਰਸ਼ਨ ਕਰਕੇ ਮੈਂ ਕਿਹਾ ਬਾਬਾ ਫਤਿਹ ਕੇ ਜਾਈਏ ਮਹਾਰਾਜ ਨੂੰ।
ਹੋ
ਆਹ ਦੇਖ।
ਦੇਖੋ ਜੀ, ਲੰਗਰ ਮਿਲ ਗਿਆ।
ਸਤਿ ਸ਼੍ਰੀ ਅਕਾਲ। ਮਸਾਂ ਹੀ ਮਿਲਿਆ ਜੀ।
ਇਹ ਮਸੀਂ ਮਿਲਿਆ ਇਹਨਾਂ ਨੂੰ, ਮਸੀਂ। ਸਾਡੇ ਫਰੀ ਭਾਜੀ ਤੁਸੀਂ ਦੱਸੋ, ਫਰੀ ਵਾਲੇ ਤੁਹਾਨੂੰ ਮਸੀਂ ਮਿਲੇ ਜੀ ਲੰਗਰ, ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ,
ਫਰੀ ਦਾ ਫਰੀ ਦਾ ਖਾਣਾ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਮਾਹਾਂ ਦੀ ਦਾਲ ਤਾਂ ਆਪਾਂ ਡੇਲੀ ਖਾਈ ਦੀ ਆ, ਸੁੱਕੀ ਸਬਜ਼ੀ ਗਾਜਰਾਂ ਦੀ, ਗੋਭੀ ਦੀ, ਆਲੂ ਦੀ, ਨਾਲ ਦਹੀਂ, ਨਾਲ ਸਲਾਦ।
ਇਹ ਪਹਿਲੀ ਵਾਰੀ ਮਿਲੀ ਇਹਨਾਂ ਨੂੰ, ਪਹਿਲੀ ਵਾਰੀ ਮਿਲੀ ਇਹਨਾਂ ਨੂੰ, ਨਾਲ ਪਹਿਲੀ ਵਾਰੀ ਮਿਲੀ ਇਹਨਾਂ ਨੂੰ। ਲਓ ਜੀ, ਲੰਗਰ ਪਾਣੀ ਖਾ ਕੇ ਫੌਜਾਂ ਪਈਆਂ ਨੇ। ਦੋ ਆ ਪਏ ਨੇ, ਇੱਕ ਆਹ ਪਿਆ, ਹਾਏ, ਇੱਕ ਆ ਵੀ ਪਿਆ, ਇਹ ਪਿਆ ਹੀ ਆ ਬਸ।
ਸਾਰੇ ਤੈਨੂੰ ਲੈ ਗਏ ਨਾ।
ਹੁਣ ਭਾਈ ਕਿਹੜਾ ਪਿੰਡ, ਕਿੱਥੇ ਆਏ ਆਪਾਂ?
ਪੈਰ ਕਰਦਾ ਗੁਰਦੁਆਰੇ ਕੰਨੀ।
ਨੌ ਲੱਖੇ। ਨੌ ਲੱਖੇ, ਨੌ ਲੱਖੇ ਗੁਰਦੁਆਰਾ ਨੌ ਲੱਖੇ ਸਾਡੀ ਸਟੇ ਹੈ ਜੀ। ਸਾਰਾ ਨਗਰ ਕੀਰਤਨ ਸਾਰਾ ਇੱਥੇ ਰੁਕਿਆ ਵਾ। ਲੰਗਰ ਪਾਣੀ ਛਕ ਕੇ ਹੁਣ ਅਸੀਂ ਅੱਗੇ ਜਾਵਾਂਗੇ। ਅੱਜ ਵੀ ਅੱਗੇ ਰਹਿ ਗਏ, ਪੰਜ ਛੇ ਪਿੰਡ ਰਹਿ ਗਏ। ਰਾਤ ਹੋ ਗਈ ਅੱਜ ਫੇਰ, ਦੁਖੀ ਹੋ ਗਏ।
ਲੈ ਫੜਾ ਹੀ ਚੱਲਾਂ ਤੇ ਫੜਾ ਹੀ।
ਐਂ ਚੱਲੀਏ ਯਾਰ।
ਦਰਸ਼ਨ ਕਰ ਰਹੇ ਹੋ ਲੇਕ ਦੇ। ਇਹ ਹੀ ਪਿੰਡਾਂ ਵਾਲੀ ਲੇਕ ਆ ਜੀ, ਦੇਖੋ ਜੀ,
ਬਲੈਕ ਵੀਡੋ।
ਇਹ ਬਲੈਕ ਲੇਕ ਆ ਜੀ। ਇਹ ਤੁਹਾਡੇ ਸਾਰੇ ਲੇਕ ਬਾਰੇ ਕੀ ਵਿਚਾਰ ਨੇ?
ਇਹ ਜਦੋਂ ਹਨੀ ਨਹਾ ਕੇ ਆਇਆ ਇਹਦੇ ਵਿੱਚ, ਉਹਦੇ ਦਾ ਰੰਗ ਇਹੋ ਜਿਹਾ ਹੋ ਗਿਆ। ਪਹਿਲਾਂ ਨਾ ਬੜਾ ਸੋਹਣਾ ਜੱਲ ਸੀ ਇਹਦਾ,
ਸਰ ਇਦਾਂ ਕਿਉਂ ਹੋਇਆ?
ਇਹਦੀ ਸਾਰੀ ਮੈਲੇ ਚ ਆ ਗਈ। ਸੱਚੀ ਹੋ
ਤੇਰੇ ਨਾਲ ਕੋਬਰਾ ਤੇ ਸ਼ੈਟੀ ਵੀ ਸੀ।
ਤੇ ਤੇ ਤਿੰਨ ਬੰਦੇ ਸੀ।
ਸਵੇਰੇ ਅਸੀਂ ਨਹਾ ਕੇ ਆਏ ਸੀਗੇ ਜੀ ਤੇ ਚਮਕਦੇ ਸੀਗੇ, ਚਮਕਦੇ।
ਹੂੰ
ਆਹਾ ਸਾਡੇ ਦੋ ਲਾਸਟ ਪਿੰਡ ਰਹਿ ਗਏ, ਮੂੰਹ ਦੇਖ ਲਓ ਸਾਡੇ। ਰੰਗ ਦਾ ਪਹਿਲੇ ਹੀ ਕਾਲਾ ਦਾ, ਹੋਰ ਬੇੜਾ ਗਰਕ ਹੋ ਗਿਆ।
ਆ ਆ ਸਾਡੇ ਨਾਲ ਇੱਕ ਨਵਾਂ ਬੰਦਾ ਜੁੜ ਚੁੱਕਿਆ ਜੀ, ਇਹ ਸਾਡੇ ਨਾਲ ਪਹਿਲਾਂ ਖੇਡਦਾ ਰਿਹਾ ਜੀ ਤੇ ਆਉਂਦਾ ਵੀਰੇ ਹੁਣ।
ਅੱਜ ਖੇਡਾਂਗੇ।
ਹਾਂ, ਅੱਜ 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 ਖੇਡਾਂਗੇ। ਉਹ ਮੈਨੂੰ ਲੱਗਦਾ ਵੀ ਪਤਾ ਨਹੀਂ ਅੱਜ ਵੀ ਅੱਜ ਹੀ ਰਹਿ ਜਾਣੀ ਆ। ਸਤਿ ਸ਼੍ਰੀ ਅਕਾਲ। ਤੇ ਲਓ ਜੀ, ਦੋ ਪਿੰਡ ਰਹਿ ਗਏ ਨੇ, ਚਾਅ ਹੀ ਨਹੀਂ ਚੱਕਾ ਜਾਂਦਾ ਮੁੰਡਿਆਂ ਤੋਂ। ਆ ਦੇਖੋ ਜੀ, ਇਹ ਚਿਹਰੇ ਹੈ ਨੇ ਇਹਨਾਂ ਨੇ, ਇਹ ਖੇਡਣ ਵਾਲੇ ਚ।
ਵਾਹਿਗੁਰੂ।
ਤੇ ਲਓ ਜੀ, ਅੱਜ ਨਗਰ ਕੀਰਤਨ ਖੇਡਣ ਤੋਂ ਬਾਅਦ ਸਮਾਪਤੀ ਹੋ ਗਈ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਜਖਵਾਲੀ ਵਿਖੇ, ਤੇ ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਵੀ ਹੋ ਗਏ ਵਿਹਲੇ। ਤੇ ਲਓ ਜੀ, ਅੱਜ ਦਾ ਵਲੌਗ ਵੀ ਆਪਾਂ ਇੱਥੇ ਐਂਡ ਕਰਦੇ ਹਾਂ। ਚਲੋ ਖੇਡੇ, ਥੱਕ ਥੱਕ ਵੀ ਗਏ ਕਾਫੀ, ਖੇਡ ਰਹੇ ਹਾਂ ਸਵੇਰ ਦੇ। ਤੇ ਬਾਕੀ ਚਲੋ, ਤੇ ਅੱਜ ਦੇ ਦਿਨ ਦਾ ਆਪਾਂ ਕਰਦੇ ਹਾਂ ਇੱਥੇ ਐਂਡ, ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ।